ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਕੌਮੀ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਦਿਸ਼ਾ ਨਿਰਦੇਜਾਂ ਤਹਿਤ ਜ਼ਿਲ੍ਹਾ ਫਤਿਹਗੜ ਸਾਹਿਬ ਦੀਆਂ ਅਦਾਲਤਾਂ ਦੇ ਸਬਡਿਵੀਜ਼ਨ ਪੱਧਰ ਦੀਆਂ ਅਦਾਲਤਾਂ 'ਚ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਅਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੀ ਫਤਿਹਗੜ ਸਾਹਿਬ ਅਰਣ ਗੁਪਤਾ ਨੇ ਦੱਸਿਆ ਕਿ ਲੋਕ ਅਦਾਲਤ 'ਚ ਵਿਆਹ ਸਬੰਧੀ ਟ੍ਰੈਫਿਕ ਚਲਾਨ ਅਤੇ ਹੋਰ ਕੇਸਾਂ ਦੀ ਸੁਣਵਾਈ ਕੀਤੀ ਗਈ ਮੈਂ ਆਰੋ ਮੁਕਤਾ ਡਿਸਟ੍ਰਿਕਟ ਅਨਸੀਸ਼ਨ ਜੱਜ ਕਮ ਚੇਅਰਮੈਨ ਡਿਸਟ੍ਰਿਕਟਲ ਸਰਵਿਸ ਅਥਾਰਟੀ ਅਦੇਗਰ ਸਾਹਿਬ ਬੋਲ ਰਹੇ ਆ ਅੱਜ ਨੈਸ਼ਨਲ ਲੋਕ ਅਦਾਲਤ ਦਾ ਦਿਹਾੜਾ ਹੈਗਾ ਆਸੀਂ ਫਤੇਗੜ ਸਾਹਿਬ ਖਮਾਣੂ ਤੇ ਅਮਲੋ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਦੇ ਤਹਿਤ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਹੁਕਮਾਂ ਦੇ ਤਹਿਤ ਅੱਜ ਨੈਸ਼ਨਲ ਲੋਕ ਅਦਾਲਤ ਦਾ ਸੈਠੀ ਆਯੋਜਨ ਕਰ ਰਹੇ ਆ ਲੋਕ ਵੱੜ ਚੜ ਕੇ ਇਸ ਨੈਸ਼ਨਲ ਲੋਕ ਅਦਾਲਤ ਹਿੱਸਾ ਲੈ ਰਹੇ ਆ ਤਕਰੀਬਨ ਅਸੀਂ 11 ਕਈ ਕੇਸ ਅਜਲ ਗਾਇਆ ਐ ਐਗਜ਼ੈਕਟਿਵ ਗਰ 10918 ਹੈ ਜਿਹੜੇ ਅਸੀਂ ਕੇਸ ਟੇਕ ਅਪ ਕਰ ਰਹੇ ਹਾਂ ਇਹ ਫਿਗਰ ਵੱਧ ਵੀ ਸਕਦੀ ਹੈ ਕਿਉਂਕਿ ਕਈ ਵਾਰ ਲੋਕੀ ਆ ਕੇ ਲੋਕ ਅਦਾਲਤ ਵਾਲੇ ਦਿਨ ਤੱਕ ਆ ਦੇ ਦਿੰਦੇ ਆ ਕਿ ਸਾਡਾ ਕੇਸ ਲੋਕ ਅਦਾਲਤ ਚ ਟੇਕ ਅਪ ਕੀਤਾ ਜਾਵੇ ਤੇ ਤਕਰੀਬਨ ਸਾਨੂੰ ਉਮੀਦ ਹੈ ਕਿ ਅਸੀਂ ਅੱਜ ਤਕਰੀਬਨ 750 ਜਾਂ 8000 ਕੇਸਾਂ ਦਾ ਫੈਸਲਾ ਹੋ ਜਾਏਗਾ ਇਹ ਫਿਗਰ ਵੱਧ ਵੀ ਸਕਦੀ ਹੈ ਅਚਾਹ ਇਹ ਜਿਹੜੀ ਸੰਖਿਆ ਹੈਗੀ ਆ ਇਹ ਮੇਰੇ ਖਿਆਲ ਹਾਈएस्ट ਹੋਏਗੀ ਫਟੇਗੜ ਸਾਹਿਬ ਵਿੱਚ ਕਿ ਐਨਡੀਕੇਸ ਟੇਕ ਅਪ ਹੋ ਰਹੇ ਤੇ ਡਿਸਾਈਡ ਹੋ ਰਹੇ ਆ ਤੇ ਮੈਂ ਤਾਂ ਲੋਕਾਂ ਨੂੰ ਇਹ ਕਹੂੰਗਾ ਕਿ ਨੈਸ਼ਨਲ ਲੋਕ ਅਦਾਲਤ ਜੋ ਖਾਤੇ ਦੇ ਮਿਲਣੇ ਬਾਦ ਲੱਗਦੀ ਹੈਗੀ ਆ ਉਹਦਾ ਫਾਇਦਾ ਉਠਾਣ ਕਿਉਂਕਿ ਲੋਕ ਅਦਾਲਤ ਵਿੱਚ ਜਿਹੜਾ ਕੇਸ ਦਾ ਫੈਸਲਾ ਹੁੰਦਾ ਉਹ ਆਪਸੀ ਰਾਜਮਾਨੀ ਦਾ ਹੁੰਦਾ ਹੈਗਾ ਤੇ ਕਿਸੇ ਸਦੇਸ਼ ਭਾਵ ਨਹੀਂ ਰਹਿੰਦਾ ਤੇ ਲੋਕੀ ਖੁਸ਼ੀ ਖੁਸ਼ੀ ਘਰ ਜਾ ਸਕਦੇ ਆ ਤੇ ਜਿਨ੍ਹਾਂ ਨੇ ਕੋਰਟ ਵਿੱਚ ਦੇ ਲੱਗੇ ਹੁੰਦੇ ਆ ਕਿ ਜਦੋਂ ਕਿਸੇ ਬੰਦੇ ਨੇ ਰਿਕਵਰੀ ਦਾ ਸਬ ਫਾਈਲ ਕੀਤਾ ਉਹਦੇ ਵਿੱਚ ਉਹ ਫੀਸ ਲੰਬਾ ਨਾ ਮਿਲਦਾ ਉਹ ਵੀ ਵਾਪਸ ਹੋ ਜਾਂਦਾ ਹੈ ਮੈਂ ਲੋਕਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੂਗਾ ਕਿ ਨੈਕਸਟ ਲੋਕ ਅਦਾਲਤ ਸਤੰਬਰ ਚ ਹੋਣੀ ਹੈ ਜਿਨ੍ਹਾਂ ਦੇ ਕੇਸ ਉਹਨੂੰ ਵੀ ਲੋਕ ਦਾ ਕੋਟਾ ਚ ਚੱਲ ਰਹੇ ਆ ਫਦੇਗੜ ਸਾਹਿਬ ਚੱਲ ਰਹੇ ਆ ਹਮਲੋ ਚੱਲ ਰਹੇ ਆ ਖਮਾਣੂ ਚੱਲ ਰਹੇ ਆ ਉਹ ਸਾਨੂੰ ਦਖਾਸਤਾ ਦੇ ਸਕਦੇ ਆ ਅਸੀਂ ਉਹਨਾਂ ਦੇ ਕੇਸ ਪ੍ਰੀਲੀਟੀਗੇਟਿਵ ਕੋਰਟਸ ਫੇਕਅਪ ਕਰਕੇ ਦੂਜੀ ਪਾਰਟੀ ਨੂੰ ਸਮਝਾ ਕੇ ਸਮਝਾਤਾ ਕਰਵਾ ਸਕਦੇ ਆ ਉਸ ਤਰ੍ਹਾਂ ਦੇ ਕੇਸ ਇਸ ਲੋਗਦਾਲ ਵਿੱਚ ਰੱਖੇ ਜਾ ਰਹੇ ਆ ਇਸ ਲੋਗਦਾਲ ਚੀਜ਼ ਹੱਦ ਤਰ੍ਹਾਂ ਦੇ ਸਿਵਲ ਸੂਟਸ ਪਲਸ ਕੰਬਾਉਂਡੇਬਲ ਅਫੈਂਸੀ ਜਿਹੜੇ ਕ੍ਰਿਮੀਨਲ ਕੇਸਿਸ ਉਹ ਰੱਖੇ ਜਾ ਰਹੇ ਆ ਆ ਤਾਂ ਤੇ ਪ੍ਰੀ ਲਿਟੀਗੇਟਿਵ ਕੇਸਿਸ ਵੀ ਰੱਖੇ ਜਾ ਰਹੇ ਆ ਪ੍ਰੀ ਲਿਟੀਗੇਟਿਵ ਕੇਸਿਸ ਉਹ ਆ ਕਿ ਜਦ ਤੱਕ ਖਸਪੋਸ ਕਰੋ ਕਿਸੇ ਨੇ ਬੈਂਕ ਤੋਂ ਕਰਜ਼ਾ ਲੈਂਦਾ ਉਹਦੀ ਕਿਸ਼ਤਾਂ ਟੁੱਟ ਗਈਆਂ ਨੇ ਬੈਂਕ ਨੇ ਅਰ ਕਵੀ ਦਾ ਸੂਟ ਫਾਈਲ ਕਰਨਾ ਪਰ ਬੈਂਕ ਨੇ ਹਾਲੇ ਰਿਕਵਰੀ ਦਾ ਸੂਟ ਫਾਈਲਿੰਗ ਕੀਤਾ ਉਹ ਪਹਿਲਾਂ ਹੀ ਬੈਂਕ ਨੇ ਸਾਨੂੰ ਜ਼ਰਖਾ ਦੇਤੀ ਆ ਸੀ ਉਸ ਪਾਰਟੀ ਨੂੰ ਬੁਲਾ ਲਿੱਤਾ ਤੋ ਦਾ ਆਪਸੀ ਰਜਮੰਦੀ ਨਾਲ ਚਮਤੀ ਨਾਲ ਫੈਸਲਾ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਕੋਰਟ ਦੇ ਵਿੱਚ ਜਿਹੜੇ ਕੇਸੇ ਦਾ ਬਰਡਨ ਹੈਗਾ ਉਹ ਘੱਟ ਸਕੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز